ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਓ। Video like, share, comment, channel follow ਕਰ ਦਿਓ। ਤੇ ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਬਿਲਕੁਲ ਸਕਿੱਪ ਨਾ ਕਰੋ, ਲਾਈਕ ਤੇ ਸ਼ੇਅਰ ਕਮੈਂਟ ਕਰ ਦਿਓ। ਸੋਲਾਂ ਫੁੱਟਾ ਟਰਾਲਾ, ਏਰੀਆ ਹੈਗਾ ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਵਿੱਚ ਖੜਾ ਇਹ। ਸੋਲਾਂ ਸੱਤ, ਦਸ ਇੰਚੀ ਗਾਡਰ, ਦਾਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰਾਂ ਦੀ ਦੋਹਰੀ ਫਿਰ ਕੈਂਚੀ ਬਣਾ ਕੇ ਲਾਈ ਆ, ਬੇਲਚੇ ਲੱਗੇ, ਵੀਲ ਕਵਰ ਪਏ ਆ ਤੇ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ, ਇਹਨੂੰ ਪਲਾਜੋ ਕੱਟ ਕਹਿੰਦੇ ਆ। ਡਾਲੇ ਨੂੰ ਕਬਜੇ ਵੀ ਲੱਗੇ ਤੇ ਸੰਗਲ ਵੀ ਲੱਗੇ ਆ, ਰੱਸੇ ਕਸਣ ਵਾਲਾ ਵੀ ਲੱਗੇ ਤੇ ਗੱਠੇ ਕਰਨ ਵਾਲਾ ਵੀ ਲੱਗਿਆ। ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ ਤੇ ਹੈਵੀ ਤੋਂ ਭਾਰਾ ਟਰਾਲਾ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਏਰੀਆ ਹੁਸ਼ਿਆਰਪੁਰ। ਇੱਕੇ ਵੀਰ ਦੀਆਂ ਦੋ ਚੀਜ਼ਾਂ, ਇੱਕ ਗੱਡੀ ਤੇ ਇੱਕ ਟਰੈਕਟਰ ਆ ਟਰਾਲਾ, ਇੱਕ ਗੱਡੀ ਤੇ ਟਰਾਲਾ। ਸਵਿਫਟ ਗੱਡੀ ਆ, ਉਹ ਵੀ ਵਿਖਾਉਣੀ ਤੁਹਾਨੂੰ। ਇਹ ਡੀਜ਼ਲ ਤੇ ਗੱਡੀ ਆ ਸਵਿਫਟ ਡਿਜ਼ਾਇਰ ਤੇ ਪੂਰੀ ਵਧੀਆ ਗੱਡੀ ਆ। ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਅੱਸੀ ਪੈਸੇ ਟਾਇਰ ਆ। ਸਾਰੀ ਗੱਡੀ ਨੀਰ ਆ, ਰੰਗ ਪੇਂਟ ਦੀ ਸਾਰੇ ਕਾਹੇ ਦੀ, ਐਕਸੀਡੈਂਟ ਤੋਂ ਰਹਿਤ ਆ ਗੱਡੀ ਜਮਾਂ ਤੇ ਅਲਾਈ ਵੀਲ ਪਾਏ ਵੇ ਆ। ਦੋ ਹਜ਼ਾਰ ਬਾਰਾਂ ਮਾਡਲ ਆ ਤੇ ਡੀਜ਼ਲ ਤੇ ਗੱਡੀ ਆ ਇਹ ਤੇ ਕੋਕਾ ਪੀਸ ਗੱਡੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਏਰੀਆ ਹੁਸ਼ਿਆਰਪੁਰ, ਉੱਥੇ ਖੜੀ ਆ ਇਹ। ਤੇ ਦੋ ਹਜ਼ਾਰ ਅੱਸੀ ਮੈਂ ਇਹਦਾ ਪੰਜਾਬ ਨੰਬਰ ਆ, ਜਮਾਂ ਪੰਜਾਬ ਦੇ ਨੰਬਰ ਦੀ ਆ ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਡੀਜ਼ਲ ਗੱਡੀ ਆ ਜਡੈਰ ਤੇ ਸਵਿਫਟ। ਤੇ ਇਹਦਾ ਰੇਟ ਹੈਗਾ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ। ਪਿੰਡ ਮੁੱਦਕੀ ਦੇ ਨੇੜੇ ਤਲਵੰਡੀ ਭਾਈ ਏਰੀਆ ਹੈਗਾ ਵੀਰਾਂ ਦਾ, ਪਿੰਡ ਮੁੱਦਕੀ ਨੇੜੇ ਤਲਵੰਡੀ ਭਾਈ। ਐਗਰੀ ਜ਼ੋਨ ਦਾ ਸੁਪਰ ਸੀਡਰ ਆ, ਦੋ ਹਜ਼ਾਰ ਬਾਈ ਮਾਡਲ ਆ ਤੇ ਰੋਟਾਵੇਟਰ ਵਾਲਾ ਫੱਟਾ ਨਾਲ ਆ ਤੇ ਬਹੁਤ ਘੱਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹ ਐਗਰੀ ਜ਼ੋਨ ਵਾਲਿਆਂ ਦਾ ਸੁਪਰ ਸੀਡਰ ਤੇ ਰੋਟਾਵੇਟਰ ਵਾਲਾ ਫੱਟਾ ਨਾਲ ਆ ਤੇ ਨਾਲ ਦੇਣਗੇ, ਸਪਰਿੰਗ ਸਭ ਸਮਾਨ ਨਾਲ ਦੇਣਗੇ। ਤੇ ਪੱਤੀਆਂ ਤੁਸੀਂ ਵੇਖ ਹੀ ਸਕਦੇ ਕਿੰਨੀਆਂ ਕਾ। ਦੋ ਹਜ਼ਾਰ ਬਾਈ ਮਾਡਲ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਅਰਜਨ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ ਤੇ ਡਿਸਟ੍ਰੀਬਿਊਟਰ ਲੱਗਿਆ ਵਾ ਤੇ ਵਧੀਆ ਟਰੈਕਟਰ, ਅੱਸੀ ਨੱਬੇ ਪੈਸੇ ਟਾਇਰ ਆ। ਇਹ ਸੁਪਰ ਸੀਡਰ ਵਾਲੇ ਵੀਰਾਂ ਕੋਲੇ ਹੀ ਆ ਤੇ ਪਿੰਡ ਮੁੱਦਕੀ, ਨੇੜੇ ਤਲਵੰਡੀ ਭਾਈ। ਇੰਜਣ ਗੇਅਰ ਲਿਫਟ ਦਾ ਓਕੇ, ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਨਾਲ, ਡਬਲ ਕਲੱਚ ਆ, ਡਿਸਕ ਬ੍ਰੇਕਾਂ ਤੇ ਟੌਪ ਮਾਡਲ ਟਰੈਕਟਰ ਆ। ਮਗਰ ਦੇ ਟਾਇਰਾਂ ਦੇ ਵੇਟ ਲੱਗੇ ਵੇ ਆ ਤੇ ਇੰਜਣ ਗੇਅਰ ਦਾ ਫਾਈਬਰ ਦੀ ਛਤਰੀ ਲੱਗੀ, ਹੁੱਡ ਲੱਗਿਆ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇੰਜਣ ਅਤੇ ਕੋਕਾ ਪੀ ਟਰੈਕਟਰ ਆ ਤੇ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ। ਰੇਟ ਹੈਗਾ ਇਹਦਾ, ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਤਿੰਨ ਲੱਖ ਸੱਤਰ ਹਜ਼ਾਰ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜੀ, ਚੈਨਲ ਫੋਲੋ ਕਰਕੇ ਜੀ, ਪੰਜ ਹਜ਼ਾਰ ਲੈਸ।